ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਤੁਸੀਂ ਵਿਦੇਸ਼ਾਂ ਦਵਾਖਾਨੇ ਦਾ ਵੀਡੀਓ ਵੇਖ ਰਹੇ ਜੋ। ਇਹ ਦਵਾਈ ਜਿਹੜੀ, ਇਹਦਾ ਨਾਂ ਜ਼ਬਰਦਸਤ ਪਲੱਸ ਹੈ। ਇਹ ਜ਼ਬਰਦਸਤ ਦਵਾਈ ਦਾ ਮਤਲਬ ਹੈ ਕਿ ਬੰਦੇ ਨੂੰ ਮੱਧਮੀ ਤਾਕਤ ਨੂੰ ਬਹੁਤ ਜ਼ਿਆਦਾ ਬੰਦੇ ਨੂੰ ਤਕੜਾ ਕਰਦੀ ਹੈ। ਇੱਕ ਨੌਜਵਾਨ ਸੀ ਜਿਹਨੇ ਮਨ 'ਚ ਸੀਗਾ ਵੀ ਮੈਂ ਸ਼ਾਦੀ ਵੀ ਨਹੀਂ ਕਰਾਉਣੀ, ਤੇ ਉਹ ਫਿਰ ਦਾਸ ਦੇ ਮਾਮਾ ਜੀ ਦਾ ਨੁਸਖਾ ਤਿਆਰ ਆਪਣਾ ਉਹਨਾਂ ਦਾ ਅਜਮਾਇਆ ਹੋਇਆ ਹੈ, ਤੇ ਉਹਨਾਂ ਨੇ ਫਿਰ ਇਹ ਸਾਰੀਆਂ ਦਵਾਈਆਂ ਪਾ ਕੇ ਉਹਨੂੰ ਦਿੱਤਾ। ਫਿਰ ਉਹ ਸ਼ਾਦੀਸ਼ੁਦਾ, ਮੁੜ ਕੇ ਮੁੜ ਕੇ ਬੱਚੇ ਵੀ, ਸਭ ਕੁਝ ਉਹਦਾ ਤੰਦਰੁਸਤ ਹੋ ਗਿਆ। ਇਸ ਕਰਕੇ ਇਹਦਾ ਨਾਂ ਜ਼ਬਰਦਸਤ ਰੱਖਿਆ ਸੀ। ਇਹ ਕੋਈ ਵੀ ਕਮਜ਼ੋਰੀ, ਨਤਾਕਤੀ ਜਿਹੜੀ ਹੈ, ਉਹਨੂੰ ਖਤਮ ਕਰ ਦਿੰਦੀ ਹੈ। ਤੇ ਇਸੇ ਤਰ੍ਹਾਂ ਮਨੁੱਖ ਦੇ ਕਿਸੇ ਕਿਸਮ ਦਾ ਵੀ ਅੰਗ ਦੇ ਕੋਈ ਕਮਜ਼ੋਰੀ ਹੈ, ਕੋਈ ਨਸਾਂ ਦੀ ਕਮਜ਼ੋਰੀ ਹੈ, ਸਾਰੀ ਉਹਨੂੰ ਦੂਰ ਕਰਦੀ ਹੈ, ਦੂਰ ਕਰਕੇ ਉਹਨੂੰ ਤੰਦਰੁਸਤ ਬਣਾਉਂਦੀ ਹੈ। ਔਰ ਇਸ ਦਵਾਈ ਦੇ ਨਾਲ ਕਿੰਨਾ ਵੀ ਕੋਈ ਕਿਉਂ ਨਾ ਭਾਵ ਕਿ ਨਤਾਕਤੀ ਹੋਵੇ, ਉਹ ਸਾਰਾ ਠੀਕ ਹੋ ਜਾਂਦਾ ਹੈ ਤੇ ਅੰਗ ਦੀਆਂ ਨਸਾਂ ਸਭ ਕੁਝ ਠੀਕ ਹੋ ਜਾਂਦੀਆਂ। ਇਹ ਮਨ ਨੂੰ ਵਰਧਕ ਹੈ, ਇਹ ਬਹੁਤ ਜ਼ਿਆਦਾ ਤੰਦਰੁਸਤ ਕਰਦੀ ਹੈ ਤੇ ਜਦੋਂ ਸ਼ਾਮ ਨੂੰ ਬੰਦਾ ਖਾ ਸਕਦਾ ਹੈ। ਇਸੇ ਤਰ੍ਹਾਂ ਇਹ ਬਹੁਤ ਜ਼ਿਆਦਾ ਅਜਮਾਇਆ ਹੋਇਆ ਨੁਸਖਾ ਹੈ। ਇਹ ਗੋਲੀ ਜਿਹੜੀ ਹੈ, ਜਿੱਦਾਂ ਵੀ ਖਾਣੀ ਹੈ, ਇਹਦੇ ਨਾਲ ਖਚੂਰੀ, ਇਹਦੇ ਨਾਲ ਘਿਓ, ਇਹਦੇ ਨਾਲ ਇਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਹੈ। ਦੁੱਧ, ਘਿਓ ਤੇ ਮਲਾਈ ਇਹ ਖਾਣੀ ਹੈ, ਉਹਦੇ ਨਾਲ ਇਹ ਭਰਤੀ ਰੱਖਣੀ ਹੈ। ਇਸ ਕਰਕੇ ਇਹਦੇ ਵਿੱਚ ਸੰਖੀਆ ਵੀ ਹੈ, ਸ਼ਿੰਗਰਫ ਵੀ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬਹੁਤ ਜ਼ਿਆਦਾ ਤੰਦਰੁਸਤ, ਸਟਰੋਂਗ ਹੈ, ਤਾਕਤ ਵਧਾਉਣ ਵਾਲੀਆਂ ਤੇ ਤੰਦਰੁਸਤ ਕਰਨ ਵਾਲੀਆਂ। ਇਹ ਸਾਰੀਆਂ ਜਿਹੜੀਆਂ ਭਸਮਾਂ ਜੋ ਵੀ ਹੈ, ਦੇ ਦਸ ਪੰਦਰਾਂ ਭਸਮਾਂ ਪਈਆਂ, ਹੋਰ ਦਰਵ ਪਏ ਆ, ਮੂਸਲੀ ਸਫੈਦ, ਫਿਰ ਇਸ ਸਾਲਬ ਪੰਜਾ, ਸਾਲਬ ਮਿਸ਼ਰੀ, ਸ਼ਕਾਕਲ ਮਿਸ਼ਰੀ, ਹੋਰ ਬਹੁਤ ਜ਼ਿਆਦਾ ਇਹ ਸੋਨਾ ਇਹਦੇ 'ਚ ਪਿਆ ਵਾ, ਕਸਤੂਰੀ ਪਈ ਹੈ, ਕੇਸਰ ਪਿਆ। ਇਹ ਦਵਾਈ ਜਿਹੜੀ ਹਰ ਤਰ੍ਹਾਂ ਦੇ ਨਾਲ ਗੋਲੀ ਜਿਹੜੀ ਹੈ ਬਹੁਤ ਜ਼ਿਆਦਾ ਤੰਦਰੁਸਤ ਕਰਨ ਵਾਲੀ ਹੈ ਤੇ ਪੌਰਸ਼ ਪੌਰਸ਼ਤਾ ਨੂੰ ਵਧਾਉਂਦੀ ਹੈ, ਮਨੁੱਖ ਦੀ ਜਿਹੜੀ ਤਾਕਤ ਆ ਉਹਨੂੰ ਜ਼ਿਆਦਾ ਵਧਾਉਂਦੀ ਹੈ। ਇਸ ਕਰਕੇ ਇਹ ਦਵਾਈ ਜਿਹੜੀ ਹੈ, ਇਹ ਦਾਸ ਦਾ ਖਾਨਦਾਨੀ ਇਹ ਨੁਸਖਾ ਹੈ। ਇਸ ਨੁਸਖੇ ਨੂੰ ਜਿੰਨੇ ਵੀ ਕੋਈ ਕਿਸੇ ਗੁਰਮੁਖ ਪਿਆਰੇ ਨੇ ਅੱਗੇ ਜਿਹਨੂੰ ਜਿਹਨੂੰ ਵੀ ਦਿੱਤਾ, ਉਹ ਠੀਕ ਹੋਏ ਹੈ, ਤੇ ਜਿਹਨੇ ਜਿਹਨੇ ਵੀ ਲੈਣੀ ਹੋਵੇ ਦਵਾਈ, ਉਹ ਮੇਰੇ ਤੋਂ ਲੈ ਸਕਦਾ ਹੈ। ਮੇਰੇ ਨੰਬਰ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਨੰਬਰ ਲਿਖ ਦੂੰਗਾ। ਇਹ ਵਿਦੇਸ਼ਾ ਦਵਾਖਾਨਾ ਤੋਂ ਤਿਆਰ ਹੋਈ ਹੈ। ਸੋ ਇਹ ਜਿਹੜਾ ਵੀ ਲਓ, ਉਹ ਲਾਭ ਉਠਾਓ ਔਰ ਛਕੋ। ਤੇ ਇਸ ਕਰਕੇ ਜਿਹਨੇ ਵੀ ਕੋਈ ਗੱਲ ਕਰਨੀ, ਕੋਈ ਮੇਰੇ ਨਾਲ ਗੱਲ ਕਰਨੀ ਹੈ, ਫੋਨ ਤੇ ਕੋਈ ਸਲਾਹ ਲੈਣੀ, ਉਹ ਲੈ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।